ਜਨਮ ਦਿਨ ਦੇ ਬਾਰੇ ਦਾ ਬੇਟਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ بڑے ਭਰੇ ਮਾਮ ਦੇ ਨਾਲ ਉਸ ਵਿਛੜੀ ਰੂਹ ਨੂੰ ਯਾਦ ਕਰਨ ਦਾ ਇੱਕ ਤਰੀਕਾ ਹੈ 4 ਜਨਮ ਦਿਨ ਦੇ ਤੇ ਸਾਤ ਥੋੜਾ ਮਾਨ ਉਦਾਸ ਹੀ ਹੁੰਦਾ ਸਾਡੇ ਲਈ 29 ਮਈ ਦੋਨੋਂ ਦਿਨ ਹੀ ਬੜੇ ਭਾਵਕ ਹੁੰਦੇ ਨੇ ਤੇ ਉਦਾਸ ਕਰਨ ਵਾਲੇ ਹੁੰਦੇ ਆ ਫਿਰਾਂ ਤੂੰ ਉਹਦੇ ਚੌਣ ਵਾਲੇ ਚਾਹੁੰਦੇ ਨੇ ਵੀ ਇਸ ਉਦਾਸੀ ਨੂੰ ਗੂਰ ਕੀਤਾ ਜਾਵੇ ਇਕੱਠੇ ਹੋ ਕੇ ਉਹਨੂੰ ਯਾਦ ਕੀਤਾ ਜਾਵੇ ਤਾਂ ਇੱਕ ਉਹਨੂੰ ਇੱਕ ਸੱਚੀ ਸ਼ਰਨਾਈ ਹੋ ਜਾਂਦੀ ਹੈ ਔਰ ਇਸ ਦਿਨ ਦੇ ਉੱਤੇ ਮੈਡੀਕਲ ਕੈਂਪ ਬਲੱਡ ਕੈਂਪ ਜੋ ਕਿਸੇ ਲੋੜਵੰਦ ਦੇ ਸਮੇਂ ਸਰ ਮੌਕੇ ਦੇ ਕੰਮ ਆ ਜਾਣ ਇਹ ਵੀ ਉਸ ਦੀ ਵਿਚਰੀ ਹੋਈ ਰੋਹ ਨੂੰ ਸੱਚੀ ਸ਼ਰਨਾਈ ਜਿੱਥੋਂ ਤੱਕ ਈਪੀ ਦਾ ਸੰਬੰਧ ਹੈ ਈਪੀ ਦਾ ਆਪਾਂ ਬੜੇ ਚਿਰ ਦਾ ਐਲਾਨ ਕੀਤਾ ਹੋਇਆ ਸੀ ਵੀ 11 ਜੂਨ ਨੂੰ ਤੇ ਵਰਕਡੇ ਦੇ ਉੱਤੇ ਆਪਾਂ ਉਡੀਕ ਐ ਐਲਬਮ ਤੇ ਗਾਣੇ ਦੀ ਕਰਾਂਗੇ ਤਾਂ ਉਹ ਤੁਹਾਡੇ ਸਾਹਮਣੇ ਅਲੀਦ ਹੋ ਚੁੱਕੀ ਹੈ ਬੜਾ ਪਰ ਮਹਿੰਗਾ ਰਾ ਉਹਦੇ ਭੈਣ ਭਰਾਵਾਂ ਦਾ ਉਹਦੇ ਚੌਣ ਵਾਲਿਆਂ ਦਾ ਮਿਲ ਰਿਹਾ ਤੇ ਹਮੇਸ਼ਾ ਦੀ ਤਰ੍ਹਾਂ ਉਹਦੇ ਤਦਾ ਪੰਪ ਕੁ ਕਰੇ ਸ਼ੰਕਾਰੀ ਹੈ ਨਹੀਂ ਵੀ ਕਰੇ ਉਹ ਕੁਛ ਨਹੀਂ ਵੀ ਕਿਤੇ ਡਾਊਨ ਵੀ ਜਾ ਸਕਦੇ ਜਾਂ ਉੱਪਰ ਜਾ ਸਕਦੇ ਉਹਦਾ ਜੋ ਸਿੱਧੂ ਦਾ ਸੁਭਾਅ ਹੈ ਜੋ ਉਹਦੇ ਚੌਣ ਵਾਲਿਆਂ ਦਾ ਸੁਭਾਅ ਹੈ ਉਹ ਉਸੇ ਤਰ੍ਹਾਂ ਪਹਿਲੀਆਂ ਸਫਾ ਦੇ ਵਿੱਚ ਉਹਨੇ ਰਹਿਣਾ ਹੈ ਅਗਲੀ ਗੱਲ ਜਿਹੜੀ ਤੁਸੀਂ ਡਾਕੂਮੈਂਟਰੀ ਦੀ ਗੱਲ ਕਰਦੇ ਹੋ ਡਾਕੂਮੈਂਟਰੀ ਦੀ ਗੱਲ ਮੈਂ ਆਪਣੇ ਪਰਿਵਾਰ ਜਿਹੜੇ ਆ ਤੁਸੀਂ ਸਾਰੇ ਖੜੇ ਹੋ ਤੁਹਾਡੇ ਕੋਲੇ ਇਹ ਗੱਲ ਕਲੀਅਰ ਕਰਨੀ ਚਾਹੁੰਨਾ ਵੀ ਤੁਹਾਡੇ ਮਨਾਂ ਦੇ ਵਿੱਚ ਤੁਹਾਨੂੰ ਸੱਚ ਦਾ ਪਤਾ ਹੋਣਾ ਚਾਹੀਦਾ ਸੱਚ ਕੋਈ ਡਾਕੂਮੈਂਟਰੀ ਨਹੀਂ ਦਿਖਾ ਸਕਦੀ ਕਿਉਂਕਿ ਜੇ ਡਾਕੂਮੈਂਟਰੀ ਨੇ ਸੱਚ ਦਿਖਾਉਣਾ ਹੁੰਦਾ ਤਾਂ ਉਹਨਾਂ ਨੂੰ ਦੋਸ਼ੀਆਂ ਨਾਲ ਇੰਟਰਵਿਊ ਕਰਨੀ ਦੀ ਲੋੜ ਪੈਂਦੀ ਹੈ ਜੇ ਬਾਕੀ ਉਹਨਾਂ ਦੇ ਕੋਲੇ ਕਿਸੇ ਬੁੱਕ ਲਿਖਣ ਵਾਲੇ ਕੋਲੇ ਜੇ ਕਿਸੇ ਡਾਕੂਮੈਂਟਰੀ ਬਣਾਉਣ ਕੋਲੇ ਇੰਨਾ ਵੱਡਾ ਸੱਚ ਹੈ ਤਾਂ ਉਹ ਸਾਡੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਕਿਉਂ ਦਿਖਾਇਆ ਜਾਂਦਾ ਅਦਾਲਤ ਦੇ ਅੱਗੇ ਜਿਹੜੀ ਸਾਡੇ ਮਾਨਯੋਗ ਜੱਜ ਸਾਹਿਬ ਨੇ ਉਹਨਾਂ ਨੂੰ ਕਿਉਂ ਨਹੀਂ ਦਿਖਾਈ ਜਾਂਦੀ ਇਹ ਚੀਜ਼ ਵੀ ਸੱਚਾ ਚੀਜ਼ ਹੈ ਜਦੋਂ ਗੱਲ ਇਨਵੈਸਟੀਗੇਸ਼ਨ ਦੀ ਆਉਂਦੀ ਹੈ ਤਾਂ ਕੋਈ ਪੱਖ ਸਾਹਮਣੇ ਨਹੀਂ ਆਉਂਦਾ ਜਦੋਂ ਗੱਲ ਵਪਾਰਕ ਦੀ ਆਉਂਦੀ ਹੈ ਜਾਂ ਕਿਤੇ ਕੋਈ ਨਿੱਜੀ ਮੁਨਾਫਿਆਂ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਸਾਰੇ ਸਿੱਧੂ ਨੂੰ ਯਾਦ ਕਰਦੇ ਹੋ ਤਾਂ ਇਹ ਕੀ ਗੱਲ ਬਣੀ ਜੇ ਤੁਹਾਡੇ ਕੋਲੇ ਵਾਕਈ ਕੋਈ ਸੱਚਾ ਸੀ ਚੌਹਣਿਆ ਉਹਦੀ ਜਾਣਕਾਰੀ ਸਾਡੀ ਸਿਟਮ ਨੂੰ ਦਿੱਤੀ ਜਾਵੇ ਸਾਡੇ ਚਲਾਨ ਦੇ ਵਿੱਚ ਤੁਹਾਡੀ ਜਾਣਕਾਰੀ ਨੂੰ ਨਾਲ ਉਹਦੇ ਅਟੈਚ ਕੀਤਾ ਜਾਵੇ ਤਾਂ ਜੋ ਉਹਦੇ ਵਿਚਾਰ ਹੋ ਕੇ ਦੋਸ਼ੀਆਂ ਨੂੰ ਅਸੀਂ ਸਜ਼ਾ ਦੇਵਾ ਸਕੀਏ ਤੇ ਜਿਹੜਾ ਕੇਵਲ ਤੇ ਕੇਵਲ ਤੁਹਾਡਾ ਸੋਸ਼ਲ ਮੀਡੀਆ ਤੇ ਯਾਦ ਕਰਨ ਦਾ ਮਕਸਦ ਕੀ ਹੈ ਕੇਵਲ ਤੇ ਕੇਵਲ ਵਪਾਰਕ ਵਰਤੋਂ ਉਹਦੀ ਫੇਮ ਨੂੰ ਉਹਦੀ ਮਸ਼ਹੂਰ ਪੁਨੇ ਨੂੰ ਵਰਤਣਾ ਔਰ ਚਲੇ ਇੱਥੋਂ ਤੱਕ ਇਹਨਾਂ ਡਾਕੂਮੈਂਟਰੀ ਅਸੀਂ ਸੀਮਤ ਨੇ ਅਸੀਂ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਇਆ ਅਗਲੀ ਗੱਲ ਮੈਂ ਅਸਲੀ ਉਹਨਾਂ ਨੂੰ ਕੀ ਕਿਹਾ ਉਹਨਾਂ ਨੇ ਸਾਨੂੰ ਕੀ ਕਿਹਾ ਇਹ ਸਾਰਾ ਮਾਨਯੋਗ ਅਦਾਲਤ ਦਾ ਵਿਸ਼ਾ ਦਾ ਮੈਂ ਇਸ ਦੀ ਜਿਹੜੀ ਕਾਨੂੰਨੀ ਲੜਾਈ ਹੈ ਉਹ ਮੈਂ ਲੜਦਾ ਰਹੂੰਗਾ ਜਿਵੇਂ ਜਿਨੂੰ ਕੋਈ ਅਪਡੇਟ ਆਉਗਾ ਮੈਂ ਤਾਂ ਮੀਡੀਆ ਨਾਲ ਸ਼ੇਅਰ ਕਰਾਂਗਾ ਅਕਾ ਜੀ ਇੱਕ ਸੀਸੀਟੀਵੀ ਫੋਟੋ ਜਿਹੜੀ ਹੈ ਨਵੀਂ ਜਾਰੀ ਕੀਤੀ ਹੈ ਉਹਦੇ ਵਿੱਚ ਸਿੱਧੂ ਦੇ ਨਾਲ ਕੋਈ ਵਿਅਕਤੀ ਖੜਾ ਹੈ 25 26 ਦੀ ਇਹ ਲੱਗਦਾ ਨਹੀਂ ਵੀ ਕੇਸ ਨੂੰ ਖਰਾਬ ਕਰਨ ਦੀ ਕੋਸ਼ਿਸ਼ਾਂ ਜਿਹੜੀ ਬਿਲਕੁਲ ਜੀ ਮੈਂ ਉਹੀ ਗੱਲ ਕਰਦਾ ਜੇ ਇਹ ਉਹਨਾਂ ਦੇ ਮੰਨ ਦੇ ਵਿੱਚ ਮੈਂ ਮੈਂ ਪਹਿਲੇ ਦਿਨ ਖਰਸ਼ਾ ਕੀ ਜ਼ाहिर ਕੀਤਾ ਸੀ ਇਹੀ ਕੀਤਾ ਸੀ ਵੀ ਇਹ ਸਾਡੀ ਇਨਵੈਸਟੀਗੇਸ਼ਨ ਜਿੰਨੀ ਵੀ ਪੁਲਿਸ ਨੇ ਕੀਤੀ ਹੈ ਉਹਨੂੰ ਲੀਹੋਂ ਲਾਉਣ ਦੀਆਂ ਗੱਲਾਂ ਕਰਨਗੇ ਬੜਾ ਨਾਜ਼ੁਕ ਸਮਾਂ ਸਾਡੇ ਕੇਸ ਦਾ ਦੋ ਘੱਬਾ ਜਿਹੜੇ ਉਹਦੇ ਨਾਲ ਬੈਠੇ ਭੁਗਤ ਚੁੱਕਿਆ ਤੀਜੀ ਮੇਰੀ ਗਵਾਹੀ ਸਟਾਰਟ ਹੋਣ ਵਾਲੀ ਹੈ ਤਾਂ ਉਹ ਇਹਨਾਂ ਨੇ ਮੌਕੇ ਤੇ ਆ ਕਿ ਇਹੀ ਸਮਾਂ ਚੋਂ ਚੁਣਿਆ ਇਹਨੂੰ ਰਿਲੀਜ਼ ਕਰਨ ਦਾ ਤੇ ਸਾਡੇ ਟ੍ਰਾਇਲ ਨੂੰ ਜਿਹੜਾ ਮਿਸਲੀਡ ਕਰਨਾ ਚਾਹੁੰਦੇ ਆ ਉਸ ਗੱਲ ਤੋਂ ਸਾਡਾ ਧਿਆਨ ਲਾਭੇ ਕਰਨਾ ਚਾਹੁੰਦੇ ਆ ਔਰ ਇਹਨਾਂ ਦਾ ਕੋਈ ਮਕਸਦ ਨਹੀਂ ਰਗਾ ਨਾਲ ਬੈਠੇ ਜਿਹੜੇ ਧੋਖਾ ਕਰਗੇ ਉਹਨਾਂ ਦੇ ਲਈ ਗੀਤ ਜਾਤਾ ਝੂਠ ਦੱਸਿਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਅਖਲੀ ਬਿਲਕੁਲ ਮੇਰੇ ਮੇਰਾ ਨਾ ਜੇ ਤੁਸੀਂ ਸਾਰਾ ਮੇਰਾ ਪਰਿਵਾਰ ਖੜੇ ਹੋ ਜਿੰਨਾ ਦਬਾਰ ਸਿੱਧੂ ਦਾ ਦੁਨੀਆ ਤੋਂ ਜਾਣ ਤੋਂ ਪਹਿਲਾਂ ਉਹਦੇ ਦਿਮਾਗ ਦੇ ਉੱਤੇ ਸੀ ਕਦੇ-ਕਦੇ ਮੈਨੂੰ ਇਹ ਗੱਲ ਪੁੱਛ ਲੈਂਦਾ ਸੀ ਮੇ ਪੁੱਤ ਤੇਰੇ ਕੋਲੇ ਸਾਰਾ ਕੁਝ ਹੈ ਤੇਰੇ ਕੋਲੇ ਮਸ਼ਹੂਰੀ ਹੈ ਤੇਰੇ ਕੋਲੇ ਪੈਸਾ ਹੈ ਤੇਰਾ ਇੰਨਾ ਅੱਛਾ ਪਰਿਵਾਰ ਹੈ ਇੰਨੇ ਇੱਥੇ ਰਿਸ਼ਤੇਦਾਰ ਹੈ ਤੇਰੇ ਦਿਮਾਗ ਤੇ ਭਜਨ ਕਿਸ ਗੱਲ ਦਾ ਹੈ ਪਰ ਮੈਂ ਉਦੋਂ ਨਹੀਂ ਸਮਝ ਸਕਿਆ ਇਸ ਗੱਲ ਨੂੰ ਮੈਨੂੰ ਹੁਣ ਪਤਾ ਲੱਗਦਾ ਕਿਸ ਗੱਲ ਦਾ ਦੁਆ ਹੈ ਮੈਂ ਇਕੱਲਾ ਮੈਨੂੰ ਲੋਚਣ ਵਾਸਤੇ ਆਏ ਚਿੰਬੜੇ ਹੋਏ ਨੇ ਆਸੇ-ਪਾਸਿਓਂ ਕਿਸੇ ਨੇ ਕਿਸੇ ਨੇ ਸਾਡੇ ਪਾਸਪੋਰਟ ਚੁੱਕਲੇ ਕਿਸੇ ਨੇ ਸਾਡੇ ਫੋਨ ਚੁੱਕਲੇ ਕਿਸੇ ਨੇ ਸਾਡਾ ਨਾਲ ਕੋਈ ਵੀਜ਼ਾ ਜਾਂ ਰਕवट ਪਾਤੀ ਚਾਰ ਸ਼ਪੀਰੂ ਘੇਰਿਆ ਹੋਇਆ ਪਰੰਤੂ ਮੈਂ ਤੁਹਾਨੂੰ ਇੱਕ ਵਾਦਾ ਕਰਦਾ ਮੈਂ ਕਦੇ ਹਿੰਮਤ ਹਾਰ ਕੇ ਨਹੀਂ ਬੈਠੂੰਗਾ ਇਹਨਾਂ ਦੋਸ਼ਤਾਂ ਦੇ ਨਾਲ ਮੈਂ ਇਹ ਲੜਾਈ ਨੂੰ ਆਖਰੀ ਚਰਨ ਤੱਕ ਲੈ ਕੇ ਜਾਊਂਗਾ ਮੈਂ ਮਾਨਯੋਗ ਕੋਰਟ ਦਾ ਭਾਰਤ ਦੇ ਸੰਵਿਧਾਨ ਦਾ ਜਿੰਨਾ ਕੁ ਮੈਨੂੰ ਹੱਕ ਦਿੰਦਾ ਹੈ ਮੈਂ ਉਹਦਾ ਫਾਇਦਾ ਲੈਂਦਾ ਹੋਇਆ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾ ਬਾਕੂ ਜਿਹੜੇ ਵੇਲੇ ਖਾਲੇ ਦਾ ਵੀ ਜ਼ਿਕਰ ਕਰਿਆ ਗਿਆ ਗਾਣੇ ਦੇ ਵਿੱਚ ਕੀ ਉਹਦਾ ਇੰਨਾ ਤੰਗ ਕਰਿਆ ਗਿਆ ਸੀ ਬਾਈ ਨੂੰ ਵੀ ਉਹ ਗਾਣੇ ਦੇ ਵਿੱਚ ਵੀ ਬਾਈ ਨੇ ਜਿੱਦ ਕਰਿਆ ਵੀ ਕਈ ਕਲਾਕਾਰ ਤੁਹਾਡੇ ਸਾਹਮਣੇ ਆ ਜੀ ਤੁਹਾਡੇ ਜਦੋਂ ਡਿੜਬੇ ਦੇ ਸ਼ੋਅ ਤੋਂ ਪਹਿਲਾਂ ਕੀ ਹਫ਼ਤਾ ਪਹਿਲਾਂ ਸਾਡੇ ਤੇ ਪਰਚਾ ਨਹੀਂ ਕੀਤਾ ਗਿਆ ਜਦੋਂ ਮੈਂ ਮਹਿਮਾਨਯੋਗ ਐਸਐਸਪੀ ਸਾਹਿਬ ਨੂੰ ਮੌਕੇ ਜਾ ਕੇ ਮਿਲਦਾ ਮੈਂ ਜਾ ਕੇ ਐਸਐਚਓ ਸਾਹਿਬ ਨੂੰ ਮਿਲਦਾ ਵੀ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਓ ਜਦੋਂ ਪਰਚਾ ਦਿੱਤਾ ਗ੍ਰਿਫਤਾਰ ਕਰਨਾ ਨਹੀਂ ਸਟੇਜ ਤੇ ਚੜ੍ਹ ਨਹੀਂ ਦੇਣਾ ਤੇ ਇੱਕ ਕਲਾਕਾਰ ਸਟੇਜ ਤੇ ਨਹੀਂ ਚੜੂਗਾ ਤਾਂ ਫਿਰ ਕਿੱਧਰ ਜਾਊਗਾ ਜੇ ਅਸੀਂ ਗੁਨਾਹ ਕੀਤਾ ਫੜਕੇ ਸਾਨੂੰ ਜੇਲ੍ਹ ਚ ਦੇ ਦਿਓ ਤੇ ਨਹੀਂ ਐਵੇਂ ਪਰਚੇ ਕਰਨ ਦਾ ਕੀ ਬਣਦਾ ਤੇ ਉਸ ਐਫਆਈਆਰ ਦਾ ਬਣਿਆ ਕੀ ਉਸ ਤੋਂ ਬਾਅਦ ਇਨਕੁਆਰੀ ਤੋਂ ਬਾਅਦ ਮੈਂ ਫਾਈਲ ਕਰਤਾ ਜਿੱਦੇ ਆਮ ਆਰਮੀ ਸਰਕਾਰ ਬਣੀ ਐ ਉਸੇ ਦਿਨੀ ਮਾਨਸਾ ਦੇ ਮੰਤਰੀ ਨੇ ਕਿਹਾ ਤਾਂ ਹੀ ਖੋਲੋ ਫਾਈਲ ਮੈਂ ਡੀਐਸਪੀ ਜੀ ਇਨਕੁਆਰੀ ਕਰਾ ਕੇ ਫਾਈਲ ਕਰਾ ਕੇ ਸਾਈਨ ਹੋ ਗੇ ਸੀ ਤਾਂ ਮੈਨੂੰ ਦੁਬਾਰਾ ਫੇਰ ਸਾਡੀ ਐਸਐਚਓ ਕਹਿੰਦੀ ਜੀ ਨਹੀਂ ਜੀ ਉੱਤੇ ਤਾਂ ਚਲਾਨ ਦੇਵਾਂਗੇ ਇਹ ਤਾਂ ਸਿਆਸੀ ਪਰਚੇ ਸੀ ਸ਼ੁਕਰ ਹੈ ਇਹਨਾਂ ਲੋਕਾਂ ਨੂੰ ਸੁੱਖ ਦਾ ਸਾਹ ਆ ਗਿਆ ਇਹਨਾਂ ਨੇ ਮੇਰਾ ਪੁੱਤ ਦੁਨੀਆ ਤੋਂ ਤੋਰਤਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਚਲੋ ਅਸੀਂ ਤਾਂ ਔਖੇ ਸੌਖੇ ਫਰੋਲ ਫਰ ਕੇ ਟਾਈਮ ਪਾਸ ਕਰ ਲਾਂਗੇ ਪਰ ਇਹਨਾਂ ਦੀ ਬੰਛਾ ਪੂਰੀ ਹੋ ਗਈ। ਬਾਪੂ ਗਾਣੇ ਦੀ ਗਿੜਤੀ ਹੋਈ। ਪੱਈਆ ਜੇ ਹੋਰ ਗਾਣੇ ਬਥੇਰੇ ਆਉਣਗੇ। ਰਹੇਗੇ ਰਹਾਂਗੇ ਹਲ ਤੱਕ ਉਹ ਉਹਦਾ ਕੋਟਾ ਹੀ ਨਹੀਂ ਮੁਕਰਿਆ ਸਰ। ਅਜਾ ਕਾਫੀ ਵੇਜ। ਅਗਲੀ ਡਾਕੂਮੈਂਟਰੀ ਦੇ ਵਿੱਚ ਉਹ ਬੰਦੇ ਵੀ ਬੈਠੇ ਨੇ ਜਿਹੜੇ ਸਿੱਧੂ ਦੇ ਨਾਲ ਵੀ ਚਾਹ ਪੀਂਦੇ ਰਹੇ ਤੇ ਸੋਡੇ ਨਾਲ ਵੀ ਪਰ ਉਹ ਡਾਕੂਮੈਂਟ ਦੇ ਵਿੱਚ ਪੂਰਾ ਫੁੱਲ ਕੇ ਬੋਲ ਰਹੇ ਨੇ। ਉਹਨਾਂ ਨੂੰ ਕੀ ਕਹਾਂਗੇ? ਬੇਟਾ ਦੁੱਖ ਤਾਂ ਇਸੇ ਗੱਲ ਦਾ ਹੀ ਹੈ ਨਾ। ਇਹ ਦੁੱਖ ਇਸੇ ਗੱਲ ਦਾ ਹੀ ਹੈ ਕਰ ਕੀ ਸਕਦੇ ਆਪਾਂ? ਤੁਹਾਡਾ ਮਨ ਖੜੇ-ਖੜਿਆਂ ਦਾ ਬਦਲ ਜੇ ਅੱਜ ਮੇਰੇ ਹੱਕ 'ਚ ਉਹ ਐਕਚੁਅਲੀ ਬੰਦੇ ਐ ਉਲਟ ਉਹੀ ਗਏ ਨੇ ਜਿਹੜ ਇਹਦਾ ਹੁਣ ਵੀ ਆਪਾਂ ਕੀ ਕਰ ਸਕਦੇ ਆ ਸਹਿਣੀ ਕਰ ਸਕਦੇ ਆ ਕਰ ਰਹੇ ਆ